ਅੱਜ ਜਿੱਥੇ ਅਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਕਿ ਆ ਬੰਗਿਆਂ ਤੋਂ ਮੁਕੰਦਪੁਰ ਸਾਈਡ ਜਿਹੜੀ ਰੋਡ ਜਾਂਦੀ ਹੈ ਔਰ ਮੁਕੰਦਪੁਰ ਸਾਈਡ ਤੋਂ ਬੰਗਿਆਂ ਜਿਹੜੀ ਰੋਡ ਜਾਂਦੀ ਹੈ, ਉਸ ਦੇ ਵਿਚਕਾਰ ਇੱਕ ਪਿੰਡ ਆਂਦਾ ਹੈ ਗੈਲ ਮਜਾਰੀ। ਅੱਜ ਅਸੀਂ ਉੱਥੇ ਮੌਜੂਦ ਆ ਔਰ ਤੁਹਾਡੇ ਲਈ ਇੱਕ ਅਹਿਮ ਜਾਣਕਾਰੀ ਲੈ ਕੇ ਆਏ ਹਾਂ ਕਿ ਗੈਲ ਮਜਾਰੀ ਵਿਖੇ ਇੱਕ ਉੱਘੇ ਕਿਸਾਨ ਨੇ ਜਿੱਥੇ ਕਿ ਆਪਣੇ ਕਾਰੋਬਾਰ ਨੂੰ ਇੱਕ ਬਹੁਤ ਹੀ ਉੱਚੇ ਲੈਵਲ ਤੱਕ ਲੈ ਕੇ ਗਏ ਔਰ ਛੋਟੇ ਜਿਹੇ ਅ, ਪਹਿਲਾਂ ਸਟਾਰਟ ਕੀਤਾ ਔਰ ਵੱਡੇ ਮੁਕਾਮ ਤੱਕ ਉਸ ਬਿਜ਼ਨਸ ਨੂੰ ਲੈ ਕੇ ਗਏ। ਅੱਜ ਅਸੀਂ ਉੱਥੇ ਪਹੁੰਚੇ ਹਾਂ ਝੱਜ ਪੰਜਾਬੀ ਵੇਲਣਾ, ਜਿੱਥੇ ਕਿ ਗੁੜ ਅੱਜ ਜਿਹੜਾ ਬਣਾਉਣਾ ਸਟਾਰਟ ਕਰ ਦਿੱਤਾ ਗਿਆ ਹੈਗਾ ਆ। ਔਰ ਤੁਹਾਨੂੰ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਕਈ ਕਿਸਾਨ ਜਿਹੜੇ ਨੇ ਇਹ ਵੀ ਜਿਹੜਾ ਕਹਿ ਦਿੰਦੇ ਆ, ਕਈ ਵਾਰ ਕਹਿ ਦਿੰਦੇ ਨੇ ਕਿ ਕਿਸਾਨੀ ਦੇ ਵਿੱਚ ਕੋਈ ਬਰਕਤ ਨਹੀਂ ਹੈਗੀ ਔਰ ਕੁਝ ਬਚਦਾ ਨਹੀਂ ਹੈਗਾ, ਕੋਈ ਬਿਜ਼ਨਸ ਜਾਂ ਕੋਈ ਫਸਲ ਦੇ ਵਿੱਚੋਂ ਕੋਈ ਬਚਤ ਨਹੀਂ ਹੈਗੀ, ਲੇਕਿਨ ਇਸ ਕਿਸਾਨ ਨੇ ਉਹ ਕਰ ਦਿਖਾਇਆ ਹੈਗਾ ਆ ਔਰ ਅ, ਆਪਣੇ ਜਿਹੜਾ ਬਿਜ਼ਨਸ ਸ਼ੁਰੂ ਕੀਤਾ ਔਰ ਇੰਨੇ ਅਪ- ਮੁਕਾਮ ਉੱਪਰਲੇ ਮੁਕਾਮ ਤੱਕ, ਉੱਚੇ ਮੁਕਾਮ ਤੱਕ ਲੈ ਕੇ ਗਏ ਆਪਣੇ ਬਿਜ਼ਨਸ ਨੂੰ, ਆਪਣੇ ਇਸ ਕਿੱਤੇ ਨੂੰ ਔਰ ਇੱਕ ਨਾਮ ਵੀ ਹਾਸਲ ਕੀਤਾ। ਆਪਾਂ ਗੱਲ ਕਰਾਂਗੇ ਔਰ ਉਹਨਾਂ ਤੋਂ ਜਾਣਾਂਗੇ ਕਿ ਕਿਸ ਕਿਸ ਤਰ੍ਹਾਂ ਜਿਹੜਾ ਉਹਨਾਂ ਨੇ ਆਪਣੇ ਇਸ ਕ- ਕਿੱਤੇ ਨੂੰ ਜਿਹੜਾ ਆ ਅਪਣਾਇਆ ਔਰ ਕਿਸ ਕਿਸ ਲੈਵਲ ਤੱਕ ਲੈ ਕੇ ਗਏ। ਦੇਖੋ, ਖੁਦ ਜਿਹੜੇ ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੁਦ ਜਿਹੜੇ ਲੱਗੇ ਹੋਏ ਨੇ ਉਹ ਉੱਘੇ ਕਿਸਾਨ ਜਿਹੜੇ ਇੱਕ ਕਿ ਆਪਣੇ ਇਸ ਕਿੱਤੇ ਨੂੰ ਕਰਨ ਲਈ ਹੱਥੀਂ ਜਿਹੜਾ ਆ ਕਿਰਤ ਕਰ ਰਹੇ ਨੇ, ਹੱਥੀਂ ਕੰਮ ਕਰਕੇ ਆਪਣੇ ਬਿਜ਼ਨਸ ਨੂੰ ਜਿਹੜਾ ਹੈਗਾ ਆ ਉਹ ਉੱਪਰ ਲੈ ਕੇ ਗਏ ਨੇ। ਆਪਾਂ ਗੱਲ ਵੀ ਕਰਾਂਗੇ ਉਹਨਾਂ ਦੇ ਨਾਲ ਔਰ ਕੁਝ ਜਾਣਾਂਗੇ ਰੌਚਕ ਗੱਲਾਂ ਔਰ ਇਸ ਜਿਹੜਾ ਕਿੱਤੇ ਦੇ ਬਾਰੇ ਵੀ ਉਹਨਾਂ ਕੋਲੋਂ ਕੁਝ ਜਾਣਕਾਰੀ ਲਵਾਂਗੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੁਦ ਹੱਥੀਂ ਜਿਹੜਾ ਨੇ ਉਹ ਅ, ਗੰਨਿਆਂ ਨੂੰ ਜਿਹੜਾ ਆ ਉਧਰ ਵੇਲਣੇ ਤੱਕ ਲੈ ਕੇ ਜਾ ਰਹੇ ਨੇ, ਕਿ ਤਾਂ ਕਿ ਇਹ ਨਹੀਂ ਹੈਗਾ ਕਿ ਉਹਨਾਂ ਨੇ ਇੱਥੇ ਵਰਕਰ ਲਗਾਏ ਹੋਏ ਨੇ, ਖੁਦ ਹੱਥੀਂ ਕੰਮ ਕਰਨਾ ਵੀ ਉਹ ਜਿਹੜਾ ਆ ਇੱਕ ਅ, ਸਮਝਦੇ ਨੇ ਕਿ ਖੁਦ ਹੱਥੀਂ ਕੰਮ ਕੀਤਾ ਜਾਵੇ ਤਾਂ ਹੀ ਜਿਹੜਾ ਆ ਕਿੱਤਾ ਜਿਹੜਾ ਬਿਜ਼ਨਸ ਆਪਣਾ ਅ, ਜਿਹੜਾ ਆ ਅੱਗੇ ਜਾਂਦਾ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਲੇਬਰ ਵੀ ਇੱਥੇ ਘੱਟ ਲੱਗਦੀ ਹੈ, ਉੱਥੇ ਆਪਣਾ ਹੱਥੀਂ ਕੰਮ ਕੀਤੇ ਦਾ ਵੀ ਕੋਈ ਦੂਜਾ ਨੁਕਸਾਨ ਨਹੀਂ ਹੈਗਾ। ਉਹ ਹੱਥੀਂ ਦੇ ਲੋ- ਮਿਹਨਤ ਕਰ ਰਹੇ ਨੇ ਕਿਸਾਨ। ਗੱਲ ਵੀ ਕਰਾਂਗੇ ਔਰ ਜਾਣਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੇ ਇਸ ਕਿੱਤੇ ਨੂੰ ਕਿਸ ਤਰ੍ਹਾਂ ਅ, ਆਪਣਾ ਜਿਹੜਾ ਆ ਉਹਨਾਂ ਨੂੰ ਇੰਪਰੂਵ ਕੀਤਾ, ਕਿਸ ਤਰ੍ਹਾਂ ਅੱਗੇ ਲੈ ਕੇ ਆਏ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਔਰ ਤੁਹਾਡੇ ਨਾਲ ਵੀ ਰੂਬਰੂ ਕਰਵਾਉਣ ਜਾ ਰਹੇ ਹਾਂ ਉਹਨਾਂ ਦੇ ਨਾਲ।
ਮੇਰਾ ਨਾਮ ਚਰਨਜੀਤ ਸਿੰਘ ਝੱਜ, ਪਿੰਡ ਗਹਿਲ ਮਜਾਰੀ, ਜ਼ਿਲ੍ਹਾ ਨਵਾਂਸ਼ਹਿਰ।
ਅਸੀਂ ਦੇਖ ਰਹੇ ਸੀ ਕਿ ਤੁਸੀਂ ਇਸ ਕਿੱਤੇ ਨੂੰ ਖੁਦ ਹੱਥੀਂ ਮਿਹਨਤ ਕਰ ਰਹੇ ਹੋ ਔਰ ਆਪਣੇ ਕਾਰੋਬਾਰ ਨੂੰ ਇੰਨੇ ਉੱਪਰ ਲੈਵਲ ਤੱਕ ਲੈ ਕਿਸ ਤਰ੍ਹਾਂ ਲੈ ਕੇ ਗਏ, ਕੀ?
ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦੀ ਦੇਣ ਹੈ, ਜੇ ਉਹਦੀ ਕਿਰਪਾ ਆ ਤੇ ਤੁਹਾਡਾ ਕਾਰੋਬਾਰ ਆਪੇ ਵਧੀਆ ਚੱਲ ਪੈਂਦਾ। ਬਾਕੀ ਦੂਜੇ ਨੰਬਰ ਤੇ ਮਿਹਨਤ ਜ਼ਰੂਰ ਕਰ, ਜੇ ਆਪਾਂ ਮਿਹਨਤ ਕਰਾਂਗੇ ਤਾਂ ਸਾਡਾ ਕੰਮ ਵਧੂਗਾ।
ਕਈ ਕਿਸਾਨ ਵੀਰ ਕਹਿ ਦਿੰਦੇ ਕਿ ਕਿ ਕਿਸ ਅ, ਇਹ ਕਿੱਤੇ ਦੇ ਵਿੱਚ ਬਰਕਤ ਨਹੀਂ ਹੈਗੀ। ਅੱਜ ਕੱਲ ਤਾਂ ਦੇਖਿਆ ਜਾਵੇ ਕਿ ਪਿੰਡ ਪਿੰਡ ਵਿੱਚ ਬੇਲਣੇ ਹੁਣ ਤਾਂ ਗਾਇਬ ਹੀ ਹੋ ਚੁੱਕੇ ਨੇ, ਰੋਡਾਂ ਤੇ ਹੀ ਰਹਿ ਗਏ ਨੇ, ਬਸ ਇਸ ਕਿੱਤੇ ਨੂੰ ਛੱਡਦੇ ਜਾ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਕਿੱਤਾ ਜੇ ਤਾਂ ਅਸੀਂ ਜਦੋਂ ਵੀ ਕੋਈ ਕੰਮ ਸ਼ੁਰੂ ਕਰਦੇ ਹਾਂ, ਉਹ ਸਾਨੂੰ ਡਰਾਉਂਦਾ, ਜੇ ਅਸੀਂ ਉਹਦੇ ਨਾਲ ਸੰਘਰਸ਼ ਕਰਦੇ ਹਾਂ ਤਾਂ ਉਹਦੇ ਵਿੱਚੋਂ ਫਿਰ ਅਸੀਂ ਕਾਮਯਾਬ ਹੋ ਜਾਂਦੇ ਹਾਂ। ਕੋਈ ਵੀ ਤੁਸੀਂ ਕੰਮ ਕਰ ਲਓ, ਜਦੋਂ ਤੁਸੀਂ ਨਵਾਂ ਕੰਮ ਕਰੋਗੇ ਤੇ ਤੁਹਾਨੂੰ ਇੱਦਾਂ ਲੱਗੂਗਾ ਵੀ ਮੈਂ ਐਵੇਂ ਫਸ ਗਿਆ, ਤੇ ਜਦੋਂ ਤੁਸੀਂ ਕਰਦੇ ਰਹੋਗੇ ਤੇ ਹੌਲੀ ਹੌਲੀ ਤੁਸੀਂ ਮਤਲਬ ਜਿਹੜੀ ਕਹਿੰਦੇ ਹੁੰਦੇ ਆ ਕੁਦਰਤ ਤੁਹਾਡਾ ਸਾਥ ਦੇਣ ਲੱਗ ਪੈਂਦੀ ਹੈ।
ਇਸ ਕਾਮਯਾਬੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ? ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਆਮ ਕਿਸਾਨਾਂ ਨੂੰ ਜਿਹੜਾ ਇਹ ਇਸ ਕਿੱਤੇ ਨੂੰ ਛੱਡਦੇ ਜਾ ਰਹੇ?
ਦੇਖੋ ਗੱਲ ਇਹ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੀ ਬੋਲਬਾਣੀ ਚਾਹੀਦੀ ਹੈ। ਕੋਈ ਗਾਹਕ ਆਇਆ, ਉਹਨੂੰ ਆਏ ਨੂੰ ਸਤਿਕਾਰ ਦਿਓ, ਬੈਠੋ, ਗੁੜ ਖਾਵੋ, ਰਸ ਪੀਵੋ, ਬੈਠੋ। ਹੁਣ ਜੇ ਅਸੀਂ ਅਗਲੇ ਗਾਹਕ ਨਾ ਆਇਆ, ਅਗਲਾ ਕਹਿੰਦਾ ਮੈਨੂੰ ਗੁੜ ਕਿਲੋ ਗੁੜ ਦੇ ਦਿਓ, ਜੇ ਅਸੀਂ ਉਹਨਾਂ ਰੁੱਖੇ ਹੋ ਕੇ ਬੋਲਾਂਗੇ, ਅਗਲਾ ਦੂਜੀ ਵਾਰ ਨਹੀਂ ਆਊਗਾ। ਤੇ ਸਾਡੇ ਕੋਲ ਭਾਵੇਂ ਕੋਈ ਗੁੜ ਲੈ ਕੇ ਜਾਵੇ ਨਾ ਜਾਵੇ, ਰਸ ਲੈ ਜਾਵੇ, ਰਸ ਗੁੜ ਖਾ ਜਾਵੇ, ਸਾਡੇ ਕੋਲ ਭਾਵੇਂ ਚਾਹ ਪੀ ਜਾਵੇ, ਸਾਨੂੰ ਇਹ ਜ਼ਰੂਰੀ ਨਹੀਂ ਵੀ ਗਾਹਕ ਆਇਆ ਤਾਂ ਹਰ ਗਾਹਕ ਲੈ ਕੇ ਜਾਵੇ। ਇੱਕ ਗਾਹਕ ਦੋ ਚਾਰ ਇੱਦਾਂ ਦੇ ਹੋਣਗੇ, ਬਾਕੀ ਤਾਂ ਸਾਰੇ ਸਾਡੇ ਕੋਲ ਲੈ ਕੇ ਜਾਣਗੇ। ਆਪਾਂ ਉਹਨਾਂ ਦਾ ਸਤਿਕਾਰ ਪਹਿਲਾਂ ਕਰਦੇ ਹਾਂ, ਮੇਰੇ ਵਰਕਰ ਵੀ ਕਰਦੇ ਆ।
ਸਰ, ਤੁਸੀਂ ਮਤਲਬ ਕਿੰਨੇ ਖੇਤਾਂ ਦੇ ਜਿਹੜਾ ਵਿੱਚ ਗੰਨਾ ਬੀਜਦੇ ਹੋ ਔਰ ਇੱਥੇ ਤੁਸੀਂ ਜਿਹੜਾ ਕਿੰਨੇ ਖੇਤਾਂ ਦਾ ਗੰਨਾ ਜਿਹੜਾ ਇੱਥੇ ਵਰਤਦੇ ਹੋ ਔਰ ਸ਼ੂਗਰ ਮਿਲ ਦੇ ਵਿੱਚ ਵੀ ਤੁਸੀਂ ਗੰਨਾ ਲੈ ਕੇ ਜਾਂਦੇ ਹੋ, ਇਹ ਵੀ ਜ਼ਰੂਰ ਜਾਣਕਾਰੀ।
ਦੇਖੋ ਮੇਰੇ ਕੋਲ ਸੱਠ ਪੈਂਹਠ ਖੇਤ ਗੰਨੇ ਦੇ ਹੁੰਦੇ ਆ, ਜਿਹਦੇ ਵਿੱਚੋਂ ਤੀਹ ਖੇਤ ਸਾਡੇ ਕੋਲ ਹੁੰਦੇ ਆ ਜਿਹਦਾ ਗੁੜ ਬਣਦਾ। ਕੁਛ ਖੇਤ ਇੱਦਾਂ ਗੰਨਾ ਹੁੰਦਾ ਸਾਡੇ ਕੋਲ, ਨਵੇਂ ਨਵੇਂ ਅਸੀਂ ਸੀਡ ਲਿਆਉਂਦੇ ਹਾਂ, ਨਵੇਂ ਸੀਡ ਪੈਦਾ ਕਰਦੇ ਹਾਂ, ਉਹ ਫਿਰ ਕਿਸਾਨਾਂ ਨੂੰ ਦਿੰਦੇ ਆ। ਤੇ
ਤੁਸੀਂ ਗੰਨਾ ਗੁੜ ਦੇ ਵਾਸਤੇ ਜਿਹੜਾ ਕਿਹੜਾ ਬੀਜਦੇ ਅ, ਗੰਨੇ ਦਾ?
ਜਿਹੜਾ ਗੁੜ ਵਾਸਤੇ ਆ ਪੰਦਰਾਂ ਜ਼ੀਰੋ ਤੇਈ, ਇੱਕ ਸੌ ਅਠਾਰਾਂ, ਬਾਨਵੇਂ ਪਚਾਸੀ, ਚਾਰ ਪੰਜ ਕੁ ਵਰਾਇਟੀਆਂ ਬਹੁਤ ਵਧੀਆ, ਇੱਕ ਦੋ ਕਰਨਾਲ ਦੀਆਂ ਵੀ ਵਧੀਆ, ਉਹ ਅਸੀਂ ਬੀਜਦੇ ਨਹੀਂ, punjab ਦੀਆਂ ਬੀਜੀਆਂ ਤੇ ਇਹ ਬਹੁਤ ਵਧੀਆ ਇਹਦਾ ਗੁੜ ਬਣਦਾ। ਤੇ ਦੂਏ ਨੰਬਰ 'ਤੇ ਕੁਛ ਗੰਨਾ ਅਸੀਂ ਮੁੱਲ ਲੈਂਦੇ ਆ ਲੋਕਾਂ ਤੋਂ। ਅਸੀਂ ਇੱਥੇ ਲਗਭਗ ਸੱਠ ਪੈਂਹਠ ਖੇਤ ਪੀੜ ਦਿੰਦੇ ਹਾਂ। ਜੇ ਸਾਡੇ ਕੋਲ ਨਵੇਂ ਸੀਡ ਹੋਣ ਕਰਕੇ ਉਹ ਸਾਡਾ ਨਵੇਂ ਸੀਡ ਜਿਹੜੇ ਆ ਉਹ ਮਹਿੰਗੇ ਵਿਕ ਜਾਂਦੇ ਆ। ਅਸੀਂ ਮਤਲਬ ਉਹ ਵੇਲਣਾ ਚਲਾਉਣ ਨਾਲ ਸਾਨੂੰ ਉੱਦਾਂ ਹੀ ਪ੍ਰੋਫਿਟ ਹੋ ਜਾਂਦਾ, ਤੇ ਇਸ ਕਰਕੇ ਹੁਣ ਅਸੀਂ ਜਿਹੜਾ ਲੋਕਾਂ ਤੋਂ ਮੁੱਲ ਵੀ ਲੈਣਾ।
ਕਿੰਨੇ ਕੁ ਕੁਆਂਟਲ ਜਿਹੜਾ daily ਦਾ ਇੱਥੇ ਤੁਹਾਡਾ ਗੰਨਾ ਜਿਹੜਾ ਹੈ ਵਰਤੋਂ ਜਾਂਦਾ?
ਸੌ ਕੁਆਂਟਲ ਲਗਭਗ। ਜਦੋਂ ਫਰਵਰੀ ਆਉਣੀ ਆ ਉਦੋਂ ਸਾਡਾ ਇੱਕ ਸੌ ਵੀਹ ਪੱਚੀ ਕੁਆਂਟਲ daily ਗੁੜ ਗੰਨਾ ਪੀੜ ਹੋ ਜਾਣਾ ਤੇ ਬਾਰਾਂ ਤੇਰਾਂ ਕੁਆਂਟਲ ਗੁੜ ਬਣਨਾ।
ਸਰ, ਗੁੜ ਦੇ ਨਾਲ ਨਾਲ ਤੁਸੀਂ ਹੋਰ ਕਿਹੜੀ ਜਿਹੜੀ ਇੱਥੇ ਚੀਜ਼ ਤਿਆਰ ਕਰਦੇ ਹੋ?
ਅਸੀਂ ਇੱਕ ਤਾਂ ਆਮ ਗੁੜ ਹੁੰਦਾ ਚਾਹ ਵਾਲਾ, ਇੱਕ ਹੁੰਦਾ ਮੇਵਿਆਂ ਵਾਲਾ ਗੁੜ, ਜਿਹਦੇ ਵਿੱਚ ਅਸੀਂ ਦਸ ਗਿਆਰਾਂ ਕਿੱਲੋ ਗੁੜ ਹੁੰਦਾ, ਉਹਦੇ ਵਿੱਚ ਇੱਕ ਪਾਈਆ ਦੇਸੀ ਘੀ ਪਾਉਂਦੇ ਹਾਂ, ਸੁੰਢ ਪਾਉਂਦੇ ਹਾਂ, ਸੌਂਫ ਪਾਉਂਦੇ ਹਾਂ, ਜਵੈਣ ਪਾਉਂਦੇ ਹਾਂ। ਤੇ ਹੁਣ ਅਸੀਂ ਲੋਹੜੀ ਤੱਕ ਮੂੰਗਫਲੀ ਗਿਰੀ ਤੇ ਤਿਲ, ਫਿਰ ਅਸੀਂ ਲੋਹੜੀ ਤੋਂ ਬਾਅਦ ਬੰਦ ਕਰ ਦੇਣੀ, ਫਿਰ ਸੁੰਡੀ ਪੈਣ ਲੱਗ ਪੈਂਦੀ ਉਹਦੇ 'ਚ। ਤੇ ਫਿਰ ਉਹ ਤੋਂ ਬਾਅਦ ਅਸੀਂ ਇੱਕ ਦੇਸੀ ਖੰਡ ਤਿਆਰ ਕਰਦੇ ਹਾਂ ਤੇ ਸ਼ੱਕਰ ਤਿਆਰ ਕਰਦੇ ਹਾਂ। ਇਹ ਚਾਰੇ ਆਈਟਮਾਂ ਕਰਦੇ ਹਾਂ। ਜਿਹੜਾ ਬਹੁਤੇ ਨਹੀਂ ਅਸੀਂ ਫਲੇਵਰ ਰੱਖਿਓ ਵੀ ਕਈ ਵਾਰ ਵੇਲਣੇ 'ਤੇ ਚੱਲ ਜਾਓ, ਪੰਦਰਾਂ ਪੰਦਰਾਂ ਤਰ੍ਹਾਂ ਦੇ ਇਹਦੇ 'ਚ ਆਹ ਚੀਜ਼ ਹੈ ਇਹਦੇ 'ਚ। ਦੇਖੋ, ਜਦੋਂ ਅਸੀਂ ਪੰਦਰਾਂ ਤਰ੍ਹਾਂ ਦੀ ਚੀਜ਼ ਬਣਾਵਾਂਗੇ, ਜਿਹੜੇ ਖਾਣ ਵਾਲੇ ਬੰਦੇ ਨੇ ਉਹਨਾਂ ਕੇ ਲੈ ਕੇ ਜਾਣਾ, ਮਤਲਬ ਪੰਦਰਾਂ ਤਰ੍ਹਾਂ ਦੇ ਜੇ ਉਹ ਅੱਧਾ ਅੱਧਾ ਕਿੱਲੋ ਵੀ ਨਹੀਂ ਲੈ ਸਕਦਾ, ਸਾਡੇ ਕੋਲ ਅੱਧਾ ਕਿੱਲੋ ਲੈ ਜਾਵੇ, ਕਿੱਲੋ ਲੈ ਜਾਵੇ। ਅਸੀਂ ਉਹੀ ਚੀਜ਼ਾਂ ਰੱਖੀਆਂ ਜਿਹੜੀਆਂ ਗੁੜ ਦੇ ਵਿੱਚ ਖਾਧੀਆਂ ਜਾਂਦੀਆਂ।
ਸਰ, ਇਹ ਵੀ ਜ਼ਰੂਰ ਦੱਸਿਓ ਕਿ ਜਿਹੜਾ ਵੇਲਣਾ ਹੈ ਉਹ ਕਿੰਨੇ ਕਿਹੜੇ ਮਹੀਨੇ ਤੱਕ ਤੁਹਾਡੇ ਚੱਲਦਾ ਰਹਿੰਦਾ ਹੈ ਔਰ ਜਿਹੜੇ ਵਰਕਰ ਲੱਗੇ ਨੇ, ਪ੍ਰਵਾਸੀ ਵਰਕਰ ਨੇ, ਉਹ ਕਿੰਨੇ ਨੇ ਔਰ ਇਹਦੇ ਬਾਰੇ?
ਇਹਦਾ ਸੀਜ਼ਨ ਪੰਜ ਜਿੱਦਾਂ ਹੁਣ ਪੰਦਰਾਂ ਆਪਾਂ ਆਹ ਨਵੰਬਰ ਨੂੰ ਚਲਾਤਾ, ਇਸ ਵਾਰੀ ਸੋਲਾਂ ਨੂੰ ਚੱਲਿਆ ਤੇ ਪੰਦਰਾਂ ਅਪ੍ਰੈਲ ਤੱਕ ਜਾਂ ਸੋਲਾਂ ਅਪ੍ਰੈਲ ਤੱਕ ਚੱਲਣਾ, ਪੰਜ ਮਹੀਨੇ ਦਾ ਸੀਜ਼ਨ ਹੁੰਦਾ ਹੈ। ਤੇ ਜਿਹੜੇ ਸਾਡੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕੀਤੀ, ਇਹਨਾਂ ਤੋਂ ਬਿਨਾਂ ਨਹੀਂ ਗੁਜ਼ਾਰਾ ਹੋ ਸਕਦਾ ਕਿਸੇ ਵੀ ਥ- ਕਿਸੇ ਵੀ ਮਤਲਬ ਕੋਈ ਵੀ ਕੰਮ ਹੈਗਾ। ਹੁਣ ਮੇਰੇ ਕੋਲ ਇੱਥੇ ਪੰਦਰਾਂ ਸੋਲਾਂ ਬੰਦੇ ਵੇਲਣੇ 'ਤੇ ਕੰਮ ਕਰਦੇ ਆ, ਜਦੋਂ ਕਿ ਵੀਹ ਬੰਦੇ ਦਾ ਕੰਮ ਆ, ਅਸੀਂ ਆਹ ਟਰੈਕਟਰ ਦੇ ਨਾਲ ਕਰਨ ਦੇ ਨਾਲ ਅਸੀਂ ਪੰਜ ਛੇ ਬੰਦੇ ਦੀ ਮਜ਼ਦੂਰੀ ਬਚਾਈ ਆ। ਬਾਕੀ ਮੇਰੇ ਪੰਜ ਪੰਜ ਬੰਦੇ ਖੇਤੀ ਦਾ ਕੰਮ ਕਰਦੇ ਆ। ਫਿਰ ਗੰਨਾ ਸਾਡਾ ਛਿੱਲਣਾ ਆ, ਹੁਣ ਝੋਨੇ ਬਾਸਮਤੀ ਝਾੜਨੇ, ਪਰ ਜਾਣੀ ਕਿ ਕਿਤੇ ਵੀ ਚੱਲ ਜਾਓ, ਪ੍ਰਵਾਸੀਆਂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ।
ਇੱਕ ਇਹ ਵੀ ਇਹ ਗੱਲ ਹੈਗੀ ਹੈ ਕਿ ਇੱਕ ਨਾਰਾ ਜ਼ਰੂਰ ਲੱਗਿਆ ਹੈਗਾ ਕਿ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਪ੍ਰਵਾਸੀ ਜਿਹੜਾ ਨਾਰਾ ਵੀ ਹੈਗਾ ਤੇ ਔਰ ਮੰਗ ਵੀ ਇਹ ਉੱਠ ਰਹੀ ਹੈ ਕਿ ਪ੍ਰਵਾਸੀ ਜਿਹੜਾ ਹੈ ਉਹ ਪੰਜਾਬ।
ਜਿਹੜੇ ਬੰਦੇ ਇਹ ਨਾਰਾ ਲਾਉਂਦੇ ਆ ਪ੍ਰਵਾਸੀਆਂ ਨੂੰ ਭਜਾਵੋ, ਵੀ ਜੇ ਤੁਸੀਂ ਪ੍ਰਵਾਸੀ ਭਜਾਤੇ ਤੇ ਹੁਣ ਜਿਹੜੇ ਬੰਦਾ ਕਹਿੰਦਾ ਵੀ ਮੈਂ ਤਾਂ ਪ੍ਰਵਾਸੀ ਰੱਖੇ ਨਹੀਂ, ਮੈਂ ਰੱਖੇ ਨਹੀਂ ਭਈਏ, ਉਹਨਾਂ ਨੇ ਪੁੱਛੋ ਵੀ ਜਿਹੜਾ ਤੁਹਾਨੂੰ ਸਪਲਾਈ ਦੁੱਧ ਦੀ ਆਉਂਦੀ ਆ, ਉਹਨਾਂ ਉਹਨਾਂ ਨੂੰ ਪੱਠੇ ਪਾਉਂਦੇ ਆ, ਪ੍ਰਵਾਸੀਆਂ ਦੇ ਪਾਉਂਦੇ ਆ, ਤਾਂ ਤੁਹਾਡੇ ਤੱਕ ਪਹੁੰਚਦੀ ਆ। ਜੇ ਸਬਜ਼ੀਆਂ ਬੀਜਦੇ ਆ ਜਾਂ ਕੋਈ ਫਸਲ ਬੀਜਦੇ ਆ, ਉੱਥੇ ਪ੍ਰਵਾਸੀ ਕੰਮ ਕਰਦੇ ਆ, ਉਹ ਤੁਹਾਡੇ ਕੋਲ ਪਹੁੰਚਦੀ ਆ। ਤੇ ਹੁਣ ਅਸੀਂ ਸਾਡੇ ਵੀ ਤਾਂ ਲੋਕ ਬਾਹਰ ਗਏ ਹੋ ਆ ਬੱਚੇ, ਅਸੀਂ ਉੱਥੇ ਕਹਿੰਦੇ ਵੀ ਸਾਡੇ ਬੱਚੇ ਬਾਹਰ ਚੱਲ ਜਾਣ ਤੇ ਪ੍ਰਵਾਸੀ ਨੂੰ ਅਸੀਂ ਆਉਣ ਨਾ ਦਈਏ, ਫਿਰ ਇੱਥੇ ਰਹੂਗਾ ਕੌਣ? ਨਹੀਂ, ਦੇਖੋ ਇਹਦੇ ਤੇ ਵਿੱਚ ਤਾਂ ਮੈਂ ਕਹਿੰਦਾ ਵੀ ਪੰਜਾਬੀ ਵੀ ਮਾੜੇ ਆ, ਪ੍ਰਵਾਸੀ ਵੀ ਮਾੜੇ ਆ, ਪਰ ਸਾਰੇ ਨਹੀਂ ਹੈਗੇ। ਕੁਛ ਬੰਦੇ ਮਾੜੇ ਅਨਸਰ ਹੁੰਦੇ ਆ, ਠੀਕ ਨੀ? ਜਿਹੜੀਆਂ ਧਰਮ ਜਾਤਾਂ ਦੇ ਫੈਲਾਉਂਦੇ ਆ, ਉਹਦੇ ਵਿੱਚ ਵੀ ਇੱਕ ਦੋ ਪਰਸੈਂਟ ਬੰਦੇ ਮਾੜੇ ਹੁੰਦੇ ਆ। ਕਦੇ ਹਿੰਦੂ ਸਿੱਖ ਲੜਦੇ ਦੇਖੇ? ਪਰ ਉਹ ਇੱਕ ਦੋ ਪਰਸੈਂਟ ਹੀ ਲੜੀ ਜਾਂਦੇ ਆ। ਹਿੰਦੂਆਂ ਨਾਲ ਬੜਾ ਪਿਆਰ ਆ ਸਾਡੇ ਨਾਲ, ਹਿੰਦੂ ਬੜੇ ਸ਼ਹਿਰ ਜਾਓ ਸਰਦਾਰ ਜੀ ਸਰਦਾਰ ਜੀ ਕਰਦੇ, ਅਸੀਂ ਬਾਬੂ ਜੀ ਬਾਬੂ ਜੀ ਕਰਦੇ, ਪਰ ਉਹ ਜਿਹੜੇ ਇੱਕ ਡੇਢ ਪਰਸੈਂਟ ਆ ਉਹ ਹਿੰਦੂਆਂ ਨੂੰ ਮਾੜਾ ਕਹੀ ਜਾਂਦੇ ਆ, ਇੱਕ ਡੇਢ ਪਰਸੈਂਟ ਸਿੱਖਾਂ ਨੂੰ ਮਾੜਾ ਕਹੀ ਜਾਂਦੇ।
ਇਹ ਸਨ ਚਰਨਜੀਤ ਸਿੰਘ ਝੱਜ ਗਹਿਲ ਮਜ਼ਾਰੀ, ਜਿਨ੍ਹਾਂ ਦੇ ਅੱਜ ਆਪਾਂ ਅਹਿਮ ਜਾਣਕਾਰੀ ਵੀ ਲਈ ਹੈ, ਗੱਲਬਾਤ ਵੀ ਕੀਤੀ ਹੈਗੀ ਆ। ਇਹ ਜਿਹੜੇ ਨੇ ਸਾਬਕਾ ਸਰਪੰਚ ਵੀ ਰਹੇ ਨੇ ਇਸ ਗਹਿਲ ਮਜਾਰੀ ਦੇ।
ਔਰ ਲੰਬੜਦਾਰ ਵੀ ਨੇ ਔਰ ਬਹੁਤ ਵਧੀਆ ਗੱਲਾਂ ਕੀਤੀਆਂ ਨੇ ਔਰ ਬਹੁਤ ਕੁਝ ਦੱਸਿਆ ਵੀ ਹੈਗਾ ਨੇ। ਕਿਸਾਨਾਂ ਨੂੰ ਵੀ, ਇੱਕ ਨੌਜਵਾਨਾਂ ਨੂੰ ਵੀ ਉਹਨਾਂ ਨੇ ਇੱਕ ਮੈਸੇਜ ਦਿੱਤਾ ਹੈ ਕਿ ਕਿਸ- ਕਿਸੇ ਵੀ ਕੰਮ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ, ਆਪਣੇ ਕਿੱਤੇ ਨੂੰ ਜਿਹੜਾ ਆ ਅਗਾਂਹ ਲੈ ਕੇ ਜਾਣਾ ਚਾਹੀਦਾ ਹੈ, ਆਪਣੇ ਕਿੱਤੇ ਨੂੰ ਅਪਣਾਉਣਾ ਚਾਹੀਦਾ, ਜਿਹੜਾ ਕਿ ਅਲੋਪ ਹੁੰਦਾ ਜਾ ਰਿਹਾ ਪਿੰਡਾਂ ਦੇ ਵਿੱਚ, ਜਿਹੜੇ ਨੇ ਇਸ ਕੰਮ ਨੂੰ ਜਿਹੜਾ ਹੁਣ ਛੱਡਿਆ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਮੈਸੇਜ ਦਿੱਤਾ ਹੈ ਔਰ ਬਹੁਤ ਸੋਹਣੀਆਂ ਜਾਣਕਾਰੀ ਵੀ ਦਿੱਤੀ ਹੈਗੀ ਆ। ਔਰ ਤੁਸੀਂ ਜੁੜੇ ਰਹੋ N K N T V ਦੇ ਨਾਲ। ਬੰਗਾ, ਮੈਂ ਤੁਹਾਡੀ ਆਪਣੀ ਲਵਪ੍ਰੀਤ ਕੌਰ।
ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਗੁੜ ਤਿਆਰ ਕੀਤਾ ਜਾਂਦਾ ਹੈ ਔਰ ਕਿਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜਾ ਸਾਫ਼ ਸਫਾਈ ਦਾ ਵੀ ਇੱਥੇ ਖਾਸ ਧਿਆਨ ਰੱਖਿਆ ਜਾਂਦਾ ਹੈਗਾ ਔਰ ਪੂਰਾ ਪ੍ਰਬੰਧ ਹੈਗਾ ਕਿ ਕੋਈ ਵੀ ਜਿਹੜਾ ਹੈ ਮੱਖੀ ਜਾਂ ਕੋਈ ਹੋਰ ਚੀਜ਼ ਜਿਹੜੀ ਇਸ ਤਰ੍ਹਾਂ ਨਾ ਅੱਗੇ ਜਾਵੇ ਜਿੱਥੇ ਗੁੜ ਬਣਦਾ ਹੈ। ਪੂਰਾ ਬਿਲਕੁਲ ਸਾਫ਼ ਜਿਹੜਾ ਤਰੀਕੇ ਨਾਲ ਜਿਹੜਾ ਗੁੜ ਜਿਹੜਾ ਬਣਾਇਆ ਜਾਂਦਾ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੁੜ ਨੂੰ ਇਸ ਵਕਤ ਬਣਾ ਰਹੇ ਨੇ ਔਰ ਤਿਆਰ ਕੀਤਾ ਜਾਂਦਾ ਹੈ। ਸ਼ੱਕਰ ਤਿਆਰ ਕੀਤੀ ਜਾ ਰਹੀ ਹੈਗੀ ਆ। ਸਭ ਤੋਂ ਵੱਡੀ ਗੱਲ ਇਹੀ ਹੈਗੀ ਆ ਕਿ ਜਿਹੜਾ ਆਪਾਂ ਆਮ ਦੇਖੇ ਜਾਂਦੇ ਆ ਕਿ ਵੇਲਣਿਆਂ ਤੇ ਜਿਹੜਾ ਆ ਸਫਾਈ ਦਾ ਪ੍ਰਬੰਧ ਨਹੀਂ ਹੁੰਦਾ, ਔਰ ਇੱਥੇ ਜਿਹੜਾ ਆ ਪੂਰਾ ਸਫਾਈ ਦੇ ਨਾਲ ਜਿਹੜਾ ਗੁੜ ਤਿਆਰ ਕੀਤਾ ਜਾਂਦਾ ਹੈ ਕਿ ਤਾਂ ਕਿ ਕੋਈ ਵੀ ਤਰੀਕੇ ਦੀ ਕੋਈ ਕਮੀ ਨਾ ਪੇਸ਼ ਕਮੀ ਪੇਸ਼ੀ ਨਾ ਰਹਿ ਜਾਵੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸਰ, ਸਾਨੂੰ ਇਹ ਵੀ ਜ਼ਰੂਰ ਜਾਣਕਾਰੀ ਦਿਓ ਕਿ ਜਿਹੜਾ ਗੁੜ ਤਿਆਰ ਕੀਤਾ ਜਾਂਦਾ ਹੈ ਤੇ ਉਹ ਕਿੰਨੇ ਟੈਂਪਰੇਚਰ ਤੇ ਜਿਹੜਾ ਹੁਣ ਤਿਆਰ ਕੀਤਾ ਜਾਂਦਾ ਹੈ?
ਇੱਕ ਸੌ ਚੌਦਾਂ ਤੋਂ ਲੈ ਕੇ ਇੱਕ ਸੌ ਸੋਲਾਂ ਡਿਗਰੀ ਤੇ ਜਦੋਂ ਹੈ ਟੈਂਪਰੇਚਰ ਹੁੰਦਾ ਤਾਂ ਉਦੋਂ ਗੁੜ ਬਣ ਜਾਂਦਾ। ਇੱਕ ਸੌ ਬਾਈ ਤੋਂ ਇੱਕ ਸੌ ਚੌਵੀ ਤੱਕ ਜਿਹੜੀ ਸ਼ੱਕਰ ਬਣਦੀ ਆ, ਜਿਹੜੀ ਅਸੀਂ ਰਾਬ ਪਾਉਂਦੇ ਹਾਂ, ਦੇਸੀ ਖੰਡ ਤਿਆਰ ਕਰਦੇ ਹਾਂ, ਉਹ ਇੱਕ ਸੌ ਤੋਂ ਲੈ ਕੇ ਇੱਕ ਸੌ ਪੰਜ ਡਿਗਰੀ ਤੇ ਗਈ ਤੇ ਉਹ ਰਾਬ ਬਣ ਜਾਂਦੀ ਆ।
ਵਧੀਆ ਗੁੜ ਜਿਹੜਾ ਤਿਆਰ ਹੋ ਜਾਂਦਾ, ਸ਼ੱਕਰ ਵੀ ਤਿਆਰ ਹੋ ਜਾਂਦੀ। ਬਿਲਕੁਲ। ਇਹ ਵੀ ਸਰ ਜ਼ਰੂਰ ਦੱਸੋ ਕਿ ਪਿਛਲੀ ਵਾਰ ਵੀ ਤੁਸੀਂ ਇੱਕ ਅਨਾਉਂਸ ਕੀਤਾ ਸੀ ਕਿ ਜੇ ਸਾਡੇ ਤੁਹਾਡੇ ਗੁੜ ਵਿੱਚ ਕੋਈ ਕਮੀ ਪੇਸ਼ੀ ਜਾਂ ਕੁਝ ਰਹਿ ਜਾਂਦੀ ਹੈ, ਕੋਈ ਆ ਕੇ ਕੰਪਲੇਂਟ ਕਰ ਦਿੰਦਾ, ਤਾਂ ਤੁਸੀਂ ਇਨਾਮ ਉਹਦੇ ਵਾਸਤੇ ਵੀ ਰੱਖਿਆ ਹੋਇਆ ਸੀ, ਫਿਰ ਇਸ ਵਾਰ ਵੀ ਇਦਾਂ ਦਾ ਹੈਗਾ ਕਿ?
ਦੇਖੋ, ਕਮੀਆਂ ਪੇਸ਼ੀਆਂ ਤਾਂ ਬਹੁਤ ਕੱਢਣ ਵਾਲੇ ਬੈਠੇ ਆ, ਪਰ ਅਸੀਂ ਇਹ ਕਹਿੰਦੇ ਸਾਡੇ ਗੁੜ ਦੇ ਵਿੱਚੋਂ ਕੋਈ ਕੈਮੀਕਲ ਨਿਕਲੇ, ਅਸੀਂ ਜ਼ਿੰਮੇਵਾਰ ਆ। ਤੇ ਉਹਦੀ ਉਹਦੀ ਅਸੀਂ ਲੈਬੋਰਟਰੀ ਦੇ ਨਾਲ ਜਾ ਕੇ ਅਸੀਂ ਜਿੱਥੇ ਕਹੇ ਅਗਲਾ, ਅਸੀਂ ਉੱਥੇ ਉਹਨੂੰ ਕਰਾ ਸਕਦੇ ਹਾਂ, ਟੈਸਟ ਕਰਾ ਸਕਦੇ ਹਾਂ। ਇੱਕ ਲੱਖ ਰੁਪਈਆ ਇਨਾਮ ਦੇਵਾਂਗੇ ਜੇ ਉਹਦੇ ਵਿੱਚੋਂ ਕੋਈ ਕੈਮੀਕਲ ਨਿਕਲੇ। ਤੇ ਲੋਕੀ ਉਵੇਂ ਤਾਂ ਲੋਕੀ ਬਹੁਤ ਨੁਕਸ ਕੱਢਣ ਆਉਂਦੇ ਆ, ਉਹ ਕਹਿੰਦਾ ਚਾਹ ਫਟ ਗਈ। ਮੈਂ ਉਹ ਕਈਆਂ ਨੂੰ ਦੱਸਿਆ ਵੀ ਤੁਸੀਂ ਤੋਂ ਚਾਹ ਫਟਣ ਦੇ ਕਾਰਨ ਤੁਸੀਂ ਆਪਣੇ ਜਿਹੜੇ ਘਰ ਬਰਤਨ ਧੋਨੇ ਆ, ਉਹਨਾਂ ਨੂੰ ਦੋ ਤਿੰਨ ਪਾਣੀ ਧੋਵੋ। ਤੇ ਜਦੋਂ ਕਿ ਉਹ ਔਰਤਾਂ ਕੀ ਕਰਦੀਆਂ, ਅਹ, ਸ- ਸਰਫ ਵਾਲੇ ਪਾਣੀ ਨੂੰ ਮਾੜਾ ਜਿਹਾ ਇੱਦਾਂ ਹਿਲਾ ਹਲੂ ਕੇ ਸੁੱਟ ਦਿੰਦੀਆਂ, ਉਹਦੇ ਵਿੱਚ ਚਾਹ ਫਟ ਜਾਂਦੀ ਆ। ਜੇ ਉਹਨੂੰ ਤੁਸੀਂ ਦੋ ਤਿੰਨ ਪਾਣੀ ਧੋ ਲੈਂਦੇ ਆ, ਜੇ ਜਾਂ ਸੁਆਹ ਨਾਲ ਮਾਂਜਦੇ ਆ ਜਾਂ ਰੇਤੇ ਨਾਲ, ਪੁਰਾਣੀ ਵਿਧੀ ਨਾਲ, ਕਦੇ ਵੀ ਚਾਹ ਨਹੀਂ ਫਟਦੀ। ਜਿਹੜਾ ਖੰਡ ਵਾਲਾ ਗੁੜ ਆ, ਉਹ ਜਿਹੜੇ ਜਿਹਦੇ ਵਿੱਚ ਅੱਧੀ ਖੰਡ ਪਾ ਕੇ ਗੁੜ ਬਣਾਉਂਦੇ ਆ, ਉਹਦੇ ਨਾਲ ਤਾਂ ਫਟਣੀ ਨਹੀਂ ਭਾਵੇਂ ਲੱਗੀ ਰਵੇ। ਪਰ ਅਸਲ ਜਿਹੜਾ ਅਸਲੀ ਗੁੜ ਆ, ਪਿਓਰ ਗੁੜ ਆ, ਉਹ ਜੇ ਸਰਫ ਵਾਲਾ ਪਾਣੀ ਲੱਗਾ ਰਹਿ ਗਿਆ ਤਾਂ ਉਹਦੀ ਫਟਣੀ ਆ, ਪਰ ਜੇ ਉਹਨੂੰ ਪੂਰਾ ਸਾਫ਼ ਕਰ ਲਿਆ ਫਿਰ ਚਾਹ ਨਹੀਂ ਫਟੂਗੀ।
ਸਰ, ਰੋਜ਼ ਜਿਹੜਾ ਕਿੰਨਾ daily ਦਾ ਗੁੜ ਜਿਹੜਾ ਇੱਥੇ ਤਿਆਰ ਹੁੰਦਾ?
ਦੇਖੋ, ਹਜੇ ਤਾਂ ਕੱਲ੍ਹ ਹੀ ਚਲਾਇਆ ਦੁਪਹਿਰੇ। ਅਹ ਪਿਛਲੇ ਸਾਲ ਜਿੱਦਾਂ ਅਸੀਂ ਅੱਠ ਨੌ ਕੁਇੰਟਲ ਅੱਜ ਕੱਲ੍ਹ ਸ਼ੁਰੂ ਕਰਤਾ ਸੀ, ਫਿਰ ਦਸ ਗਿਆਰਾਂ ਕੁਇੰਟਲ ਤੇ ਚਲ ਗਿਆ। ਫਿਰ ਜਾ ਕੇ ਫਰਵਰੀ ਦੇ ਵਿੱਚ ਇੱਕ ਪੰਦਰਾਂ ਕੁ ਜਨਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੇ ਥੋੜ੍ਹੀ ਜਿਹੀ ਬ੍ਰੇਕ ਲੱਗ ਜਾਂਦੀ ਹੈ, ਥੋੜ੍ਹਾ ਜਿਹਾ ਪੰਜ ਛੇ ਸੱਤ ਕੁਇੰਟਲ ਰਹਿ ਜਾਂਦਾ। ਤੇ ਮੁੜ ਕੇ ਫਰਵਰੀ ਪੰਦਰਾਂ ਤੋਂ ਬਾਅਦ ਫਿਰ ਬਾਰਾਂ ਤੇਰਾਂ ਕੁਇੰਟਲ daily ਗੁੜ ਨਿਕਲਦਾ।
ਸੀਜ਼ਨ ਦੇ ਅਕੋਰਡਿੰਗ ਆ, ਜਦੋਂ ਸੀਜ਼ਨ ਦਾ ਪੂਰਾ ਜ਼ੋਰ ਹੁੰਦਾ ਉਦੋਂ ਜ਼ਿਆਦਾ ਕੁਆਂਟਲ।
ਬਿਲਕੁਲ, ਉਦੋਂ ਕਿਉਂ ਲੋਕੀ ਕੁਇੰਟਲ ਕੁਇੰਟਲ, ਡੇਢ ਡੇਢ ਕੁਇੰਟਲ ਵੀ ਲੈ ਜਾਂਦੇ ਆ ਰਿਹਾਇਸ਼ੀ ਗੁੜ ਛੇ ਮਹੀਨੇ ਦੀ ਪੂਰਤੀ ਲਈ। ਹਾਂਜੀ, ਬਹੁਤ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ।
ਹੁਣ ਸਾਡੀ ਜਿੱਦਾਂ ਅੱਜ ਕੱਲ੍ਹ ਹੁੰਦੀ ਆ ਅੱਠ ਨੌ ਦਸ, ਫਿਰ।
ਆਪਣਾ ਸ਼ੁਭ ਨਾਮ?
ਡਾਕਟਰ ਅਮਰੀਕ ਸਿੰਘ, ਕੇਨ ਕਮਿਸ਼ਨਰ punjab.
ਸਰ, ਤੁਸੀਂ ਅੱਜ ਨਵਾਂ ਸ਼ਹਿਰ ਦੇ ਵਿੱਚ ਵਿਜ਼ਿਟ ਕੀਤਾ ਗਹਿਲ ਜਾਰੀ ਕਰਦੇ ਵੇਲੇ ਦੇ ਉੱਤੇ ਖਾਸ ਕਰਕੇ, ਉਹਦਾ ਕੀ ਕਾਰਨ ਹੈਗਾ?
ਜੀ ਜੀ। ਵੇਲੇ ਉੱਤੇ ਕਿਉਂਕਿ ਅੱਜ ਕੱਲ੍ਹ ਜਿਹੜੀ ਗੰਨੇ ਦੀ ਫਸਲ ਜਿਹੜੀ ਆ punjab ਦੀ ਜਿਹੜੀ ਆ, ਜੇ ਦੇਖੀਏ ਤਾਂ ਕਣਕ, ਝੋਨਾ ਤੇ ਕਪਾਹ ਤੋਂ ਬਾਅਦ ਚੌਥੀ ਇਹ ਫਸਲ ਹੈ ਜਿਹਦੇ ਵਿੱਚ ਕਿ ਬਹੁਤ ਸਾਰੇ ਫਾਰਮਰ ਦੀ ਸਾਡੀ ਜਿਹੜੀ ਆ ਇਕਨੋਮਿਕਸ ਜਿਹੜੀ ਉਹਦੀ ਆਰਥਿਕਤਾ ਜਿਹੜੀ ਨਿਰਭਰ ਕਰਦੀ ਹੈ। ਇਸ ਵਿੱਚ ਕੋਈ ਤਕਰੀਬਨ ਜਿਹੜਾ ਇੱਕ ਲੱਖ ਹੈਕਟੇਅਰ ਰਕਬੇ ਦੇ ਵਿੱਚ ਜਿਹੜਾ ਵਾ ਝੋਨਾ ਗੰਨੇ ਦੀ ਜਿਹੜੀ ਕਾਸ਼ਤ ਕੀਤੀ ਗਈ ਹੈ। ਬਹੁਤ ਸਾਰਾ ਗੰਨਾ ਜਿਹੜਾ ਸਾਡਾ ਜਿਹੜਾ ਵਾ ਉਹ ਮਿੱਲਾਂ ਵਿੱਚ ਜਾਂਦਾ ਵਾ, ਤੇ ਮਿੱਲਾਂ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਪੇਮੈਂਟ ਦੀ ਵੀ ਪ੍ਰੋਬਲਮ ਆ, ਮਜ਼ਦੂਰਾਂ ਦੀ ਵੀ ਪ੍ਰੋਬਲਮ ਆ, ਤੇ ਕਿਸਾਨਾਂ ਨੂੰ ਇੱਕ ਜਿਹੜੀ ਆ ਇੱਕ ਸਹਾਇਕ ਧੰਦੇ ਕਿੱਤੇ ਵਜੋਂ ਇੱਕ ਗੁੜ ਬਣਾਉਣ ਦਾ ਜਿਹੜਾ ਪਿਛਲੇ ਸਮੇਂ ਦੇਖੀਏ ਤੇ ਇੱਕ ਸ਼ੁਰੂ ਕੀਤਾ ਗਿਆ ਵਾ। ਜੇ ਆਪਾਂ ਪੁਰਾਣੇ ਸਮੇਂ ਚੱਲ ਜਾਈਏ ਤੇ ਸਾਡੇ ਬਹੁਤ ਸਾਰੇ ਕਿਸਾਨ ਵੀਰ ਹੀ ਪਿੰਡਾਂ ਦੇ ਵਿੱਚ ਘੁਲਾੜੀਆਂ ਲਾਈਆਂ ਹੁੰਦੀਆਂ ਸੀ, ਵੇਲਣੇ ਲਾਏ ਹੁੰਦੇ ਸੀ, ਤੇ ਉਹ ਬਣਾਉਂਦੇ, ਗੁੜ ਬਣਾਉਂਦੇ ਹੁੰਦੇ ਸੀ। ਆਮ ਕਰਕੇ ਇਹ ਵੀ ਇੱਕ ਕਹਾਵਤ ਵੀ ਹੈਗੀ ਹੈ ਕਿ ਗੰਨਾ ਨਹੀਂ ਦੇਣਾ, ਗੁੜ ਦੀ ਪੇਸੀ ਭਾਵੇਂ ਦੇ ਦੇਣੀ ਹੈ ਨਾ, ਉਹ ਬਣਾਉਂਦੇ, ਪੇਸੀ ਬਣਾਉਂਦੇ ਹੁੰਦੇ ਸੀ। ਮੁੜ ਕੇ ਫਿਰ ਜਿਉਂ ਜਿਉਂ ਮਿੱਲਾਂ ਚੱਲੀਆਂ, ਮਿੱਲਾਂ ਦੇ ਨਾਲ ਨਾਲ ਜਿਹੜਾ ਵਾ ਗੁੜ ਬਣਾਉਣਾ ਵੀ ਲੋਕਾਂ ਨੇ ਬੰਦ ਕਰਤਾ। ਉਹਦੇ ਨਾਲ ਮੁੜ ਕੇ ਕੀ ਹੋਇਆ ਕਿ ਬਾਹਰਲੇ ਜਿਹੜੇ ਮਾਈਗ੍ਰੇਟਰੀ ਲੇਬਰ ਸੀ ਉਹਨਾਂ ਨੇ ਆਣ ਕੇ ਬਣਾਉਣਾ ਸ਼ੁਰੂ ਕਰਤਾ। ਜਦੋਂ ਉਹਨਾਂ ਨੇ ਬਣਾਉਣਾ ਸ਼ੁਰੂ ਕਰਤਾ ਤੇ ਸਾਡੇ ਜਿਹੜੇ ਕਿਸਾਨ, ਨੌਜਵਾਨ ਕਿਸਾਨ ਨੇ, ਜਿੱਦਾਂ ਇਹਨਾਂ ਨੇ ਸ਼ੁਰੂ ਕੀਤਾ ਦਾ ਵਾ, ਇੱਥਾਂ ਦੇ ਜਿਹੜੇ ਨੌਜਵਾਨ ਕਿਸਾਨ ਨੇ ਇਹਨਾਂ ਨੇ ਵੀ ਦੇਖਿਆ ਕਿ ਅ- ਜੇ ਉਹ ਬਾਹਰੋਂ ਆ ਕੇ ਕਰ ਸਕਦੇ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ, ਸਾਡੇ ਤਾਂ punjab ਦੀ ਫਸਲ ਆ। ਸੋ ਇਹ ਜਿਹੜਾ ਵਾ ਇਹ ਹੁਣ ਇਸ ਵੇਲੇ ਬਹੁਤ ਸਾਰੇ ਜਿਹੜੇ ਜਿਹੜੀ ਜੇ ਸ਼ੂਗਰ ਦੀ ਜਿਹੜੀ ਚੱਲਦੀ ਪਈ ਹੈ ਬਿਮਾਰੀ ਚੱਲਦੀ ਪਈ ਆ, ਉਹਦੇ ਵਿੱਚ ਵੀ ਡਾਕਟਰ ਇਹੀ ਸਿਫਾਰਿਸ਼ ਕਰਦੇ ਆ ਕਿ ਗੁੜ ਦੀ ਸ਼ੱਕਰ ਦੀ ਥੋੜ੍ਹੀ ਬਹੁਤੀ ਖਾ ਲਓ, ਤੇ ਬਟ ਸ਼ੱਕਰ ਕਿਉਂਕਿ ਖੰਡ ਦੇ ਵਿੱਚ ਜੇ ਦੇਖੀਏ ਤਾਂ ninety nine point five percent ਜਿਹੜੀ ਸੁਕਰੋਜ਼ ਹੈ, ਇਹਦੇ ਵਿੱਚ ਫਿਫਟੀ ਨਾਈਨ ਪਰਸੈਂਟ ਹੈ, ਇਹਦੇ ਵਿੱਚ ਹੋਰ ਖੁਰਾਕੀ ਤੱਤ ਬਹੁਤ ਹੈ ਗੁੜ ਦੇ ਵਿੱਚ। ਸੋ ਇਸ ਕਰਕੇ ਇਹਨਾਂ ਨੇ ਚਰਨਜੀਤ ਸਿੰਘ ਹੁਣਾਂ ਨੇ ਜਿਹੜਾ ਗਹਿਲ ਮਾਜਰੀ ਦੇ ਵਿੱਚ ਆ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਵਾ, ਤੇ ਇਹਦੇ ਵਿੱਚ ਇਹਨਾਂ ਨੇ ਦੇਖਿਆ ਕੋਈ ਸਾਰਾ ਜਿੰਨਾ ਵੀ ਦੇਖਿਆ ਵਾ ਸਾਰਾ ਇੱਕ ਹਾਈਜੀਨਿਕ ਆ, ਜਾਲੀ ਲੱਗੀ ਦੀ ਆਸੇ ਪਾਸੇ ਲੱਗੀ ਦੀ ਆ, ਉਹਦੇ ਵਿੱਚ ਮੱਖੀ ਮੱਛਰ ਦਾ ਕੋਈ ਵੀ ਜਿਹੜਾ ਵਾ ਉਹ ਕੰਨ ਦਾ ਜਾਂ ਤੁਸੀਂ ਘੱਟੇ ਮਿੱਟੀ ਦਾ ਜਿਹੜਾ ਉਹ ਨਹੀਂ ਹੈਗਾ। ਸੋ ਇਹਨਾਂ ਦੀ ਇੱਕ ਉਤਸ਼ਾਹਤ ਉਤਸ਼ਾਹ ਇਹਨਾਂ ਨੂੰ ਵਧਾ- ਵਧਾਉਣ ਲਈ ਇਹ ਅੱਜ ਜਿਹੜਾ ਵੀ ਇਸ ਫਾਰਮ ਤੇ ਜਿਹੜਾ ਵਿਜ਼ਿਟ ਕੀਤਾ ਵਾ, ਇਹ 'ਚ ਦੇਖਿਆ ਕਿ ਕਾਫੀ ਅਗਾਂਹ ਵਧੂ ਤਰੀਕੇ ਨਾਲ ਜਿਹੜੇ ਵਾ ਗੁੜ ਬਣਾਇਆ ਜਾ ਰਿਹਾ। ਜਿਸ ਆਪਾਂ ਦੇਖਦੇ ਹੈਗੇ ਆ ਕਿ ਪੰਦਰਾਂ ਜ਼ੀਰੋ ਤੇਈ ਦੀ ਵੈਰਾਈਟੀ ਜਿਹੜੀ ਆ, ਅਗੇਤੀ ਵੈਰਾਈਟੀ ਆ, ਉਹਦਾ ਜਿਹੜਾ ਇਸ ਵੇਲੇ ਰਿਕਵਰੀ ਵੀ ਚੰਗੀ ਆ ਤੇ ਗੁੜ ਦੀ ਜਿਹੜੀ ਕੁਆਲਿਟੀ ਵੀ ਜਿਹੜੀ ਉਹ ਵਧੀਆ ਵਾ।
ਸਰ, punjab ਸਰਕਾਰ ਨੂੰ ਰਿਕਮੈਂਡ ਵੀ ਕਰਾਂਗੇ ਜਿਹੜੇ ਇਹੋ ਜਿਹੇ ਕਿਸਾਨ ਜਿਹੜੇ ਹੈਗੇ ਆ, ਖੇਤੀ ਨੂੰ ਅੱਗੇ ਲੈ ਕੇ ਜਾ ਰਹੇ ਆ, ਜਿਵੇਂ ਕਿ ਆਮ ਕਿਸਾਨ ਇਹ ਕਹਿ ਦਿੰਦਾ ਕਿ ਇਹਦੇ ਵਿੱਚ ਕਿਸਾਨੀ ਦੇ ਵਿੱਚ ਕੁਛ ਹੈ ਨਹੀਂ।
ਨਹੀਂ, ਕਿਸਾਨੀ ਵਿੱਚ ਬਹੁਤ ਕੁਛ ਆ। ਜੇ ਬਾਹਰ ਜਾ ਕੇ ਕਿਸਾਨੀ, ਜੇ ਬਾਹਰ ਜਾ ਕੇ ਬੱਚੇ ਜਾਂਦੇ ਆ, ਉੱਥੇ ਵੀ ਜਾ ਕੇ ਲੇਬਰ ਹੀ ਕਰਨੀ ਆ, ਤਾਂ ਇੱਥੇ ਕਿਉਂ ਨਹੀਂ ਕਰ ਸਕਦੇ? ਇੱਥੇ ਵੀ ਸਭ ਕੁਝ, ਜੇ ਹੁਣ ਚਰਨਜੀਤ ਹੋਣਾਂ ਦੀ ਗੱਲ ਕਰੀਏ ਤਾਂ ਇੱਥੇ ਸਭ ਕੁਝ ਕੱਢ ਰਹੇ ਆ। ਆਪਾਂ ਗੁੜ ਦੇ ਵਿੱਚੋਂ ਕੱਢ ਰਹੇ ਆ ਨਾ, ਗੰਨੇ ਵਿੱਚੋਂ ਕੱਢ ਰਹੇ ਆ। ਸੋ ਮਿਹਨਤ ਕਰਨ ਦੀ ਲੋੜ ਆ, ਲਗਨ ਦੀ ਲੋੜ ਲੋੜ ਆ। ਬਾਕੀ ਕੋਈ ਟੈਕਨੀਕ ਬਹੁਤ ਕੁਛ ਹੈ ਆਪਣੇ ਕੋਲ। ਸਾਡੇ ਤੇ punjab ਖੇਤੀਬਾੜੀ ਯੂਨੀਵਰਸਿਟੀ ਤੋਂ ਇੰਕੂਬੇਟਰ ਜਿਹੜਾ ਸੈਂਟਰ ਹੈ, ਉੱਥੇ ਕਾਫੀ ਵੱਡਾ ਸੈਂਟਰ ਹੈ ਇੱਕ, ਉੱਥੇ ਉਹ ਜਿਹੜੀ ਆ ਉਹ ਜੈਵਿਕ ਗੁੜ ਤਿਆਰ ਕਰਨ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਆ। ਆ ਜਿਹੜੀ ਮਸ਼ੀਨਰੀ ਜਿਹੜੀ ਆ ਉਹ punjab ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਆ, ਖਾਸ ਕਰਕੇ ਹੁਣ ਕਿਉਂਕਿ ਲੇਬਰ ਦੀ ਪ੍ਰੋਬਲਮ ਆ ਰਹੀ ਆ ਤੇ ਲੇਬਰ ਦੇ ਵਿੱਚ ਹਾਰਵੈਸਟਰ ਜਿਹੜੇ ਆ, ਜਿਹੜੇ ਇੱਕ ਕੱਟਣ ਵਾਲੇ ਹੈਗੇ ਆ, ਉਹ ਇੱਕ ਕਰੋੜ ਦੀ ਜਿਹੜੀ ਆ ਉਹ ਤਕਰੀਬਨ ਜਿਹੜੀ ਆ ਉਹ ਮਸ਼ੀਨ ਆ ਤੇ ਉਹ 'ਚ ਪੰਤਾਲੀ ਲੱਖ ਰੁਪਇਆ ਜਿਹੜਾ ਸਬਸਿਡੀ ਆ। ਹੋਰ ਵੀ ਬਹੁਤ ਸਾਰੀ ਮਸ਼ੀਨਰੀ ਜਿਹੜੀ ਦਿੱਤੀ ਜਾ ਰਹੀ ਆ। ਹੁਣ ਵੀ ਆਪਾਂ ਜਿਹੜੀ ਇਸ ਮੈਮ ਦੇ ਵਿੱਚ ਨਵੀਂ ਜਿਹੜੀ ਸਿਫਾਰਿਸ਼ ਕੀਤੀ ਗਈ ਆ ਕਿ ਉਹਦੇ ਵਿੱਚ ਟਰੈਂਚਰ ਜਿਹੜੇ ਆ ਜਾਂ ਛੋਟੇ ਟਰੈਕਟਰ ਜਿਹੜੇ ਆ ਜਾਂ ਫਿਰ ਜਿਹੜੇ ਬਾਕੀ ਇੰਪਲੀਮੈਂਟ ਜਿਹੜੇ ਗੰਨੇ ਦੀ ਖੇਤੀ ਨੂੰ ਉਤਸ਼ਾਹਤ ਕਰਦੇ ਆ, ਕਿਉਂਕਿ ਸਾਡੀ ਕਣਕ ਝੋਨੇ ਉੱਤੇ ਤਾਂ ਬਹੁਤ ਸਾਰੇ ਇੰਪਲੀਮੈਂਟ ਹੈਗੇ ਨੇ, ਪਰ ਗੰਨੇ ਦੇ ਵਿੱਚ ਜਿਹੜੇ ਨੇ ਥੋੜ੍ਹੇ ਆ। ਉਸ ਨੂੰ ਮੈਕਨਾਈਜੇਸ਼ਨ ਕਰਨ ਵਾਸਤੇ ਹੁਣ ਜਿਹੜੀ ਸਾਡੀ ਜਿਹੜੀ punjab ਸਰਕਾਰ ਵੱਲੋਂ ਜਿਹੜੀ ਸਵੈਮ ਸਕੀਮ ਤਹਿਤ ਜਿਹੜੀ ਆ ਉਹ ਸਬਸਿਡੀ ਦਿੱਤੀ ਜਾ ਰਹੀ ਹੈ।
ਸਰ, ਦੇਖੀਏ ਕਿ ਕਿਸਾਨ ਹੁਣ ਅਹ, ਕਿਸਾਨ ਵੀ ਤੇ ਜਿਹੜੇ ਬਾਹਰੋਂ ਜਿਹੜੇ ਪ੍ਰਵਾਸੀ ਆ ਕੇ ਆ ਸੜਕਾਂ ਤੇ ਗੁੜ ਬਣਾ ਰਹੇ ਆ, ਇਹਦੇ ਵਿੱਚ punjab ਦੀ ਜਿਹੜੇ ਅਹ, ਗੰਨਾ ਮਿੱਲਾਂ ਉਹਨਾਂ ਨੂੰ ਕੋਈ ਫਰਕ ਤਾਂ ਨਹੀਂ ਪੈਂਦਾ ਗੰਨੇ ਦਾ?
ਨਹੀਂ, ਬਹੁ- ਬਹੁਤ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਆਪਣੇ ਕੋਲ ਓਨਾ ਗੰਨਾ ਵਾਧੂ ਗੰਨਾ ਵੀ ਹੈਗਾ ਵਾ ਜਿਹੜਾ ਕਿ ਜੇ ਇਹ ਗੁੜ ਬਣ ਜਾਂਦਾ ਵਾ, ਕਿਉਂਕਿ ਬੇਸਿਕ ਜਿਹੜਾ ਕੰਮ ਜਿਹੜਾ ਹੈਗਾ ਵਾ ਵੀ ਫਾਰਮਰ ਦੀ ਇਨਕਮ ਨੂੰ ਰੇਜ਼ ਕਰਨਾ ਵਾ। ਜੇ ਉਹ ਗੁੜ ਬਣਾ ਕੇ, ਕਿਉਂਕਿ ਸਿਹਤ ਵਾਸਤੇ ਵੀ ਚੰਗਾ ਵਾ, ਜੇ ਖਪਤਕਾਰ ਨੂੰ ਵੀ ਚੰਗਾ ਮਿਲਦਾ ਗੁੜ ਤੇ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਉਹਨਾਂ ਮਤਲਬ
ਇਹ ਤਾਂ ਪੱਚੀ ਤੋਂ ਬਾਅਦ ਜਿਹੜੀ ਚੱਲ ਪੈਣੀ।
ਤਾਂ ਜਿਹੜੀ ਤੁਸੀਂ ਗੰਨੇ ਦੀ ਖੇਤੀ ਕੀਤੀ ਹੈ, ਇਹਦੇ ਬਾਰੇ ਵੀ ਜ਼ਰੂਰ ਸਾਨੂੰ ਜਾਣਕਾਰੀ।
ਇਹ ਅਸੀਂ ਲਗਭਗ ਛੇ ਸੱਤ ਸਾਲ ਹੋ ਗਏ, ਅਸੀਂ ਪੰਜ ਫੁੱਟ ਤੇ ਗੰਨਾ ਬੀਜਦੇ ਹਾਂ, ਦੋ ਲਾਈਨਾਂ ਗੰਨੇ ਦੀਆਂ ਲਾਉਂਦੇ ਹਾਂ ਅਤੇ ਇਹਦੇ ਗ- ਜਿਹੜਾ ਵਿਚਕਾਰ ਹੈਗਾ ਅਸੀਂ ਅਲਸੀ, ਮੇਥੇ, ਚਣੇ, ਮਿੱਠੀ ਸੌਂਫ ਅਤੇ ਮਸਰ ਅਤੇ ਤਾਰਾ ਮੀਰਾ, ਛੇ ਆਈਟਮਾਂ ਬੀਜੀਆਂ। ਇਹ ਸਾਰੀਆਂ ਢਾਈ ਖੇਤ ਨੇ। ਇਹਨਾਂ ਦੇ ਵਿੱਚੋਂ ਅਸੀਂ ਇਹ ਜਿੰਨੀਆਂ ਵੀ ਹੈਗੀਆਂ ਆਪਣੇ ਪਸ਼ੂਆਂ ਵਾਸਤੇ ਰੱਖਣਾ ਸਾਰਾ ਸਮਾਨ। ਅਤੇ ਇਹਦੇ ਨਾਲ ਜਿਵੇਂ ਹੁਣ ਇੰਟਰਕ੍ਰੋਪ ਕਹਿੰਦੇ ਆ।
ਤੁਸੀਂ ਇਹਦੇ ਬਾਰੇ ਸੋਚਿਆ, ਇਹਦੇ ਪਿੱਛੇ ਕੀ ਲੌਜਿਕ ਸੀਗਾ ਜਿਹੜਾ ਤੁਸੀਂ ਇਹਦੇ ਖੇਤੀ ਇਸ ਤਰੀਕੇ ਨਾਲ?
ਹਾਂ, ਇਹ ਨਹੀਂ ਇਸ ਵਾਰ ਨਹੀਂ ਕੀਤੀ, ਸਾਨੂੰ ਛੇ ਸੱਤ ਸਾਲ ਹੋ ਗਏ। ਕਾਰਨ ਕੀ ਆ, ਇਹ ਜਿਹੜਾ ਗੰਨਾ ਹੁਣ ਇਹਨੂੰ ਇੱਧਰੋਂ ਵੀ ਧੁੱਪ ਪੈਣੀ, ਇੱਧਰੋਂ ਵੀ ਧੁੱਪ ਪੈਣੀ ਆ, ਇਸ ਗੰਨੇ ਨੂੰ ਹਵਾ ਵੀ ਪੈਣੀ ਆ, ਇਹ ਗੰਨਾ ਮੋਟਾ ਵੀ ਹੋ ਜਾਂਦਾ ਅਤੇ ਦੂਏ ਨੰਬਰ 'ਤੇ ਇਹ ਜਿਹੜਾ ਗੰਨਾ ਆ ਇਹਦਾ ਜਿਹੜਾ ਝਾੜ ਵੱਧ ਜਾਂਦਾ ਦੂਜੇ ਗੰਨੇ ਨਾਲੋਂ। ਹਾਂ,
ਜਿਹੜੀ ਵਿੱਚ ਫਸਲ ਬੀਜੀ ਹੈ ਉਹਦਾ ਫਿਰ ਕੀ ਵਰਤੋਂ ਚ ਉਹਦੀ?
ਉਹ ਜਿ- ਜਿੰਨਾ ਵੀ ਜਿਹੜੀ ਫਸਲਾਂ ਬੀਜੀਆਂ ਆ ਉਹ ਅਸੀਂ ਆਪਣੇ ਪਸ਼ੂਆਂ ਵਾਸਤੇ ਕਾੜੇ ਦੇਣ ਲਈ ਅਤੇ ਉਹਨਾਂ ਵਾਸਤੇ ਪੇੜੇ 'ਚ ਪਾਉਣ ਲਈ, ਕੁਛ ਪੇੜੇ ਪਾਉਣੇ ਨੇ, ਕੁਛ ਕਾੜੇ ਦੇਣ ਲਈ, ਉਹ ਘਰੇ ਰੱਖਣੇ।
ਤੁਹਾਡੇ ਨਾਲ ਅੱਜ ਖੇਤੀਬਾੜੀ ਅਫਸਰ ਵੀ ਆਏ ਹੋਏ ਨੇ, ਉਹਨਾਂ ਨੇ ਕੀ ਜਾਇਜ਼ਾ ਲਿਆ ਜਾਂ ਕੀ ਉਹਨਾਂ ਨੇ?
ਡਾਕਟਰ ਸ਼ਵਿੰਦਰ ਜੀ ਆ, ਲੱਕੀ ਜੀ, ਇਹ ਆਏ ਨੇ ਔੜ ਤੋਂ ਅਤੇ ਡਾਕਟਰ ਸ਼ਵਿੰਦਰ ਜੀ ਤਾਂ ਹੁਣ ਨਵਾਂ ਸ਼ਹਿਰ ਨੇ। ਇਹ ਇਹ ਵੀ ਸਹਾਇਕ ਸਹਾਇਕ ਗੰਨਾ ਵਿਕਾਸ ਅਫਸਰ ਬਣ ਗਏ ਨੇ ਅਤੇ ਇਹਨਾਂ ਨੇ ਵੀ ਆਏ ਸੀ ਅਤੇ ਮਤਲਬ ਇਹ ਕਹਿੰਦੇ ਸੀ ਵੀ ਤੁਹਾਨੂੰ ਇੰਟਰਕ੍ਰੋਪ ਜਿਹੜੀ ਆ ਦੇਖਣ ਆਉਣਾ, ਅਤੇ ਹੁਣ ਆਪਾਂ ਇਹਨਾਂ ਨੂੰ ਦਿਖਾ ਦਿੱਤੀ ਆ। ਕੁਛ ਕੋਈ ਚੀਜ਼ਾਂ ਹੈ ਇੱਥੇ ਜੰਮ ਪਈਆਂ ਆ, ਉਹ ਦੀਦੀਆਂ ਹਜੇ ਇਹਨਾਂ ਨੇ ਦੋ ਚਾਰ ਦਿਨ ਤੇ ਨਿਕਲਣਾ ਅਤੇ ਫਿਰ ਵਧੀਆ ਤਰੀਕੇ ਨਾਲ ਪੂਰੀਆਂ ਜਿਹੜੀਆਂ ਲਾਈਨਾਂ ਭਰ ਜਾਣਗੀਆਂ।
ਅ, ਤੁਸੀਂ ਵੀ ਆਪਣਾ ਪਹਿਲਾਂ ਨਾਮ।
ਹਾਂਜੀ, ਮੈਂ ਡਾਕਟਰ ਅਸ਼ਵਿੰਦਰ, ਸਹਾਇਕ ਗੰਨਾ ਵਿਕਾਸ ਅਫਸਰ, ਸ਼ਹੀਦ ਭਗਤ ਸਿੰਘ ਨਗਰ। ਅੱਜ ਸਾਡਾ ਜਿਹੜਾ ਮੇਨ ਮੁੱਦਾ ਆ ਵੀ ਜਿਹੜਾ ਗੰਨੇ ਦੀ ਪ੍ਰਤੀ ਹੈਕਟੇਅਰ ਜਿਹੜੀ ਪੈਦਾਵਾਰ ਆ ਵਧਾਉਣ ਲਈ, ਜਿੱਦਾਂ ਕਿ ਕਿਸਾਨ ਆ ਰਵਾਇਤੀ ਤਰੀਕੇ ਦੇ ਨਾਲ ਗੰਨਾ ਉਗਾਉਂਦੇ ਨੇ, ਜਿਹੜੀ ਇਹ ਵਿਧੀ ਹੈ ਤੁਸੀਂ ਦੇਖ ਰਹੇ ਹੋ ਇੱਧਰ, ਇਹਨੂੰ ਆਪਾਂ ਟਰੈਂਚ ਵਿਧੀ ਕਹਿੰਦੇ ਆ। ਇਹਦੇ ਵਿੱਚ ਆਪਾਂ ਪੰਜ ਫੁੱਟ ਤੇ ਗੰਨਾ ਲਾ ਕੇ ਵਿੱਚ ਅੰਤਰ ਫਸਲਾਂ ਲਾ ਕੇ ਆਪਾਂ ਵਾਧੂ ਮੁਨਾਫਾ ਕਮਾ ਸਕਦੇ ਹਾਂ।
ਤੇ ਇਸ ਚੀਜ਼ ਦਾ ਬੈਨੀਫਿਟ ਹੈਗਾ?
ਇਹਦਾ ਬੈਨੀਫਿਟ ਦੇਖੋ ਜੀ, ਦੋ ਤਰੀਕੇ ਨਾਲ ਹੈ। ਇੱਕ ਤਾਂ ਜਿਹੜੀਆਂ ਤੁਸੀਂ ਅੰਤਰ ਫਸਲਾਂ ਆ ਉਹਦੇ ਤੋਂ ਤੁਸੀਂ ਜਿਹੜਾ ਵਾਧੂ ਮੁਨਾਫਾ ਲੈ ਲੈਣਾ। ਦੂਜੀ ਜਿਹੜੀ ਇਹ ਵਿਧੀ ਆ ਇਹਦੇ ਨਾਲ ਕੀ ਆ ਕਿ ਇਹਨੂੰ ਹਵਾ ਤੇ ਜਿਹੜੀ ਧੁੱਪ ਆ ਦੋਨੇ ਪਾਸੇ ਤੋਂ ਪੈਣੀ ਆ, ਜਿਹਦੇ ਨਾਲ ਗੰਨੇ ਦੀ ਪੈਦਾਵਾਰ ਦੇ ਵਿੱਚ ਵਾਧਾ ਹੁੰਦਾ।
ਹੈਲੋ।
ਅਹ ਸਤਿ ਸ਼੍ਰੀ ਅਕਾਲ।
ਸਤਿ ਅਹ ਮੇਰਾ ਨਾਮ ਬਿਕਰਮਜੀਤ ਸਿੰਘ ਖਹਿਰਾ, ਸੀਸੀਡੀਓ ਨਵਾਂ ਸ਼ਹਿਰ ਸ਼ੂਗਰ ਮਿਲ।
ਸਰ, ਤੁਸੀਂ ਅੱਜ ਇੱਥੇ ਆਏ ਹੋ, ਮਤਲਬ ਅਹ, ਅਹ, ਕੀ ਮਤਲਬ ਤੁਹਾਡਾ ਮਾਇਨਾ ਸੀ ਇੱਥੇ ਦਾ? ਤੁਸੀਂ ਕਿ- ਅਹ, ਕਿਸਾਨਾਂ ਨੂੰ ਕਿੰਨਾ ਕੁ ਉਤਸ਼ਾਹਿਤ ਕਰਦੇ ਹੋ ਇਸ ਡਬਲ ਖੇਤੀ ਬਾਰੇ?
ਇਸ ਵੇਲੇ ਅਸੀਂ ਚਰਨਜੀਤ ਸਿੰਘ ਜੀ ਗਹਿਲ ਮਜਾਰੀ ਦੇ ਫੀਲਡ 'ਚ ਖੜੇ ਹਾਂ। ਇੱਥੇ ਇਹਨਾਂ ਤਕਰੀਬਨ ਚਾਰ ਪੰਜ ਫੁੱਟ ਤੇ ਵੱਖ-ਵੱਖ ਵੈਰਾਈਟੀਆਂ ਜਿਹੜੀਆਂ ਲਾਈਆਂ ਹੈ। ਇੰਟਰਕ੍ਰੌਪ, ਇਹਦੇ ਵਿੱਚ ਇੰਟਰਕ੍ਰੌਪ ਵੀ ਬੀਜੀ ਆ ਤੇ ਇਹ ਬਹੁਤ ਹੀ ਸਾਡੇ ਅਗਾਂਹ ਵਧੂ ਕਿਸਾਨ ਵੀਰ ਨੇ, ਜਿਹੜੇ ਕਿ ਇਹ ਸਾਡੇ ਨਾਲ ਮਿਲ ਕੇ ਤਜਰਬੇ ਕਰਦੇ ਰਹਿੰਦੇ ਆ ਤੇ ਬਹੁਤ ਵਧੀਆ ਇਹ ਝਾੜ ਕੱਢਦੇ ਆ। ਨਾਲ ਦੀ ਨਾਲ ਇਹਨਾਂ ਕ੍ਰੈਸ਼ਰ ਵੀ ਲਾਇਆ ਹੈ ਤੇ ਉਹਦਾ ਗ- ਗੁੜ ਦਾ ਤੇ ਬਾਕੀ ਜਿਹੜਾ ਬਰਾਊਨ ਸ਼ੂਗਰ ਇਹਦਾ ਉਤਪਾਦਨ ਕਰਦੇ ਆ।
ਆਪਣੇ ਡਿਸਟ੍ਰਿਕਟ ਦੇ ਵਿੱਚ ਕਿੰਨੇ ਕੁ ਕਿਸਾਨ ਨੇ ਜਿਹੜੇ ਇਹੋ ਜਿਹੀ ਅਹ, ਖੇਤੀ ਨੂੰ?
ਸਾਡੇ ਅਲੱਗ-ਅਲੱਗ ਏਰੀਏ ਵਿੱਚ ਹੋਰ ਵੀ ਜ਼ਿਮੀਂਦਾਰ ਆ ਜਿਹੜੇ ਇਸ ਤਰ੍ਹਾਂ ਖੇਤੀ ਕਰਦੇ ਆ, ਜਿਹੜੇ ਅਹ, ਨਵੀਂ ਟੈਕਨੋਲੋਜੀ ਦੇ ਨਾਲ ਖੇਤੀ ਕਰਦੇ ਆ। ਉਹਨਾਂ ਦੇ ਫੀਲਡ 'ਚ ਵੀ ਅਸੀਂ ਜਾਂਦੇ ਰਹਿੰਦੇ ਆ। ਇਸ ਤਰ੍ਹਾਂ ਹੀ ਅਸੀਂ ਬਾਕੀ ਜ਼ਿਮੀਂਦਾਰਾਂ ਨੂੰ ਵੀ ਇਹ ਬੇਨਤੀ ਕਰਦੇ ਆ ਵੀ ਉਹ ਇੱਥੇ ਆਣ ਕੇ ਵੇਖ ਕੇ, ਇਸ ਤੋਂ ਉਤਸ਼ਾਹਤ ਹੋ ਕੇ ਆਪਣੇ ਜਿਹੜੇ ਖੇਤਾਂ 'ਚ ਵੀ ਇਸ ਤਰ੍ਹਾਂ ਦੀ ਖੇਤੀ ਕਰਨ।
ਸਰ, ਇਹ ਵੀ ਜ਼ਰੂਰ ਦੱਸੋ ਕਿ ਜਿਹੜੀ ਸ਼ੂਗਰ ਮਿਲ ਆ ਉਹਨਾਂ ਦੀ ਜਿਹੜੀ ਆ ਕਦੋਂ ਅ, ਜਿਹੜੀ ਸ਼ੁਰੂ ਹੋਣ ਜਾ ਰਹੀ ਹੈ?
ਸ਼ੂਗਰ ਮਿਲ ਜਿਹੜੀ ਆ ਇਹ ਨਵੰਬਰ ਦੇ ਲਾਸਟ ਵੀਕ 'ਚ ਐਕਸਪੈਕਟਡ ਆ, ਪਰ ਅਜੇ ਜਿਹੜੀ ਆ ਅਹ ਤਰੀਕ ਹੈ ਅਜੇ ਕੋਈ ਵੀ ਸਰਕਾਰ ਵੱਲੋਂ ਨਹੀਂ ਮਿੱਥੀ ਗਈ। ਇਹ ਜਿਸ ਤਰ੍ਹਾਂ ਹੀ ਤਰੀਕ ਆਉਂਦੀ ਤੇ ਉਸ ਹਿਸਾਬ ਨਾਲ ਇਹ ਜਿਹੜੀ ਆ ਇਹਦੀ ਫੜਾਈ ਸੀਜ਼ਨ ਜਿਹੜਾ ਪੱਚੀ ਛੱਬੀ ਦਾ ਉਹ ਸ਼ੁਰੂ ਹੋ ਜਾਏਗਾ।